Bhagwant ਮਾਨ ਮੁਰਦਾਬਾਦ, Bhagwant ਮਾਨ ਮੁਰਦਾਬਾਦ, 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 ਆਮ ਆਦਮੀ ਪਾਰਟੀ ਮੁਰਦਾਬਾਦ, ਮੁਰਦਾਬਾਦ।
ਨੀਵੀਂ ਰੱਖਿਆ ਕਰ ਯਾਰ।
ਮੇਰਾ ਨਾਮ ਰਸ਼ਿੰਦਰ ਸਿੰਘ ਹੈ ਜੀ।
ਕੀ ਕਹੂੰਗਾ, ਸਾਰੇ ਦੁਕਾਨਦਾਰ ਇਕੱਠੇ ਹੋਏ ਨੇ।
ਬਹੁਤ ਤੰਗ ਪਰੇਸ਼ਾਨ ਕੀਤਾ ਹੋਇਆ ਜੀ ਸਵੇਰ ਤੋਂ ਹੀ। ਸਾਰੇ ਰਸਤੇ ਜਿੰਨੇ ਹੈਗੇ ਸਾਰੇ ਬੰਦ ਨੇ, ਸਾਰਾ ਬਿਜ਼ਨਸ ਠੱਪ ਕਰਤਾ, ਵਪਾਰੀਆਂ ਨਾਲ ਧੱਕਾ ਕਰ ਰਿਹਾ ਪ੍ਰਸ਼ਾਸਨ। ਇਹ ਇਸ ਤਰੀਕੇ ਨਾਲ ਵੋਟਾਂ ਲੈਣਗੇ? ਇਹ ਤਾਂ ਕਹਿੰਦੇ ਸੀ ਆਮ ਆਦਮੀ ਆ। ਇਹ ਤਾਂ ਖ- ਇਹ ਅੱਜ ਤੱਕ ਕਦੇ ਵੀ ਸੀਐਮ ਬਹੁਤ ਆ ਗਏ ਪਹਿਲਾਂ, ਅੱਜ ਤੱਕ ਕਦੇ ਵੀ ਇਹੋ ਜਿਹੇ ਹਾਲਾਤ ਨਹੀਂ ਹੋਏ ਸੀ। ਜਿੰਨੇ ਰਾਹ ਨੇ ਸਾਰੇ ਬੰਦ ਨੇ, ਆਮ ਜਿਹੜੇ ਗਲ- ਸਾਰੀਆਂ ਗਲੀਆਂ ਬੰਦ ਨੇ, ਕਿਸੇ ਨੂੰ ਆਉਣ ਜਾਣ ਦਿੱਤਾ ਨਹੀਂ ਜਾਂਦਾ, ਨਾ ਸਾਡੇ ਮੋਟਰਸਾਈਕਲ ਖੜਦੇ ਨੇ। ਜਿਹੜੀਆਂ ਚਾਰ ਵੋਟਾਂ ਪੈਣੀਆਂ ਸੀ ਇਹਨਾਂ ਨੂੰ, ਹੁਣ ਉਹ ਵੀ ਨਹੀਂ ਪੈਣੀਆਂ।
ਪਵਨ ਹੈ ਜੀ।
ਪਵਨ, ਕੀ ਕਹੂੰਗਾ, ਦੁਕਾਨਦਾਰ ਇਕੱਠੇ ਹੋਏ, ਕੀ ਮਸਲਾ?
ਦੁਕਾਨਦਾਰ ਤਾਂ ਕੁਛ ਨਹੀਂ ਕਹਿੰਦੇ, ਪਰ ਅਸੀਂ ਪਰੇਸ਼ਾਨ ਹੈ ਜੀ। ਅਸੀਂ ਅੱਜ ਸਵੇਰ ਤੋਂ ਇਹਨਾਂ ਨੇ ਸਾਨੂੰ ਬਹੁਤ ਪਰੇਸ਼ਾਨ ਕੀਤਾ ਪ੍ਰਸ਼ਾਸਨ ਨੇ। ਸਾਡੀਆਂ ਮਤਲਬ ਕਿ ਵੀ ਦੁਕਾਨਾਂ ਤੇ ਸਮਾਨ ਪਿਆ ਸੀ, ਉਹ ਵੀ ਅੰਦਰ ਚੱਕ ਕੇ ਸਿੱਟਤਾ ਇਹਨਾਂ ਨੇ। ਜਿਹੜਾ ਕੁਛ ਗਾਹਕ ਆਉਂਦਾ ਸਾਡਾ, ਉਹਨੂੰ ਵੀ ਖੜਨ ਨਹੀਂ ਦਿੱਤਾ ਇਹਨਾਂ ਨੇ। ਬਸ ਸਾਨੂੰ ਇਹੀ ਪਰੇਸ਼ਾਨੀ ਹੈ ਜੀ। ਹੁਣ ਅਸੀਂ ਅੱਕ ਕੇ ਦੁਕਾਨਾਂ ਬੰਦ ਕੀਤੀਆਂ ਨੇ।
ਕੀ ਕਾਰਨ ਆ ਵੀ ਕੀ ਬੰਦ ਕਿਉਂ
ਕਾਰਨ ਅੱਜ ਮੁੱਖ ਮੰਤਰੀ ਸਾਹਿਬ ਜੀ ਨੇ ਆਉਣਾ ਸਾਡੇ ਸ਼ਹਿਰ ਦੇ ਵਿੱਚ, ਇਹੀ ਕਾਰਨ ਹੈ ਜੀ।
ਨਹੀਂ, ਮੁੱਖ ਮੰਤਰੀ ਦੁਕਾਨਾਂ ਬੰਦ ਨੂੰ ਦੇਖਣ ਆ ਰਿਹਾ, ਕੀ ਦੇਖਣ ਆ ਰਿਹਾ, ਕੀ ਕਹਿੰਦੇ ਆ ਪੁਲਿਸ?
ਲਿਆਓ ਜੀ। ਇਹ ਤਾਂ ਦੇਖੋ ਉਹਨਾਂ ਨੂੰ ਪਤਾ ਹੀ ਵੀ ਉਹ ਬੰਦ ਨੂੰ ਦੇਖਣ ਆ ਰਹੇ ਕਿ ਸਭ ਵੋਟਾਂ ਮੰਗਣ ਆਏ ਨੇ, ਇਹ ਤਾਂ ਉਹਨਾਂ ਨੇ ਦੇਖਣਾ ਜੀ।
ਜਿਹੜਾ ਪੁਲਿਸ ਅਫਸਰ ਜੀ ਆਇਆ ਸੀਗਾ ਸਾਡੀ ਦੁਕਾਨ ਦੇ ਉੱਤੇ, ਚਾਰ ਦੁਕਾਨਦਾਰ ਲਵੇ ਮੇਰੇ ਕੋਲੇ ਖੜੇ ਸੀਗੇ। ਉਹਨਾਂ ਨੂੰ ਕਹਿੰਦਾ ਵੀ ਅਸੀਂ ਕਿਹਾ ਵੀ ਸਾਡੀਆਂ ਦੇਖੋ ਸੜਕ ਖਾਲੀ ਹੈ, ਬਿਲਕੁਲ ਖਾਲੀ ਸੜਕ ਹੈ, ਨਾਲ ਇਹਦੇ ਉੱਤੇ ਜਿਹੜਾ ਬ- ਬਣਿਆ ਹੋਇਆ ਉਹਦੇ ਉੱਤੇ ਸਮਾਨ ਪਿਆ ਸੀਗਾ। ਉਹ ਕਹਿੰਦਾ ਇਹਨੂੰ ਚੱਕ ਲਓ, ਮੇਰੀ ਨਹੀਂ ਮੇਰੀ ਕਰੇਨ ਇੱਥੋਂ ਚੱਕ ਕੇ ਲੈ ਕੇ ਜਾਊਗੀ। ਉਦੋਂ ਬਾਅਦ ਸਮਝੋ ਸ਼ਟਰ ਸਿੱਟੋ, ਚਾਹੇ ਬੰਦ ਕਰੋ, ਚਾਹੇ ਖੋਲੋ, ਮੈਨੂੰ ਇਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਸਾਰੀਆਂ ਦੁਕਾਨਾਂ ਨਾਲ ਦੀ ਨਾਲ ਬੰਦ ਹੋ ਗਈਆਂ।
ਇਹ ਕਿਉਂ ਕੀਤਾ ਗਿਆ? ਕੀ ਕਾਰਨ ਆ? ਖੜ ਜਾ ਇੱਕ ਮਿੰਟ ਯਾਰ,
ਇਹ ਇਹ ਕੋਈ ਕਹਿੰਦੇ Bhagwant ਮਾਨ ਜੀ ਆ ਰਹੇ ਨੇ, ਉਨੀ ਦੇਰ ਤੁਸੀਂ ਉਹ- ਇਹ ਇੱਕ ਘੰਟੇ ਦਾ ਕੰਮ ਹੈ, ਤੁਸੀਂ ਆਪਣੀਆਂ ਦੁਕਾਨਾਂ ਬੰਦ ਕਰੋ ਚਾਹੇ ਖੋਲੋ, ਪਰ ਇਹਨੂੰ ਇਹ- ਇੱਥੋਂ ਸਾਰਾ ਸਮਾਨ ਚੱਕ ਕੇ ਆਪਦਾ ਸ਼ਟਰ ਸੁੱਟ ਜਾਓ।
ਜੀ।
ਬਲਜੀਤ ਸਿੰਘ ਸੇਠੀ ਜੀ, ਮੈਂ ਸ਼ਹਿਰੀ ਬੰਦਾ ਜੀ।
ਕੀ ਕਹੂੰਗਾ, ਅੱਜ ਸਾਰੇ ਬਾਜ਼ਾਰ ਵਾਲੇ
ਸ਼ਹਿਰ ਦੇ ਵਿੱਚ ਸਾਡੀ ਦੁਕਾਨ ਹੈ ਗਊਸ਼ਾਲਾ ਦੇ ਕੋਲੇ। ਪ੍ਰਸ਼ਾਸਨ ਵੱਲੋਂ ਲੋਕਾਂ ਨੂੰ ਬਹੁਤ ਹੀ ਜ਼ਿਆਦਾ ਤੰਗ ਕੀਤਾ ਗਿਆ। ਜੇ ਕੋਈ ਮੋਟਰਸਾਈਕਲ ਖੜਾ ਜਾਂ ਕੋਈ ਉਹ ਕੋਈ ਕੈਂਪਰ ਤੱਕ ਪਏ ਨੇ, ਕੈਂਪਰ ਤੱਕ ਵੀ ਇਹਨਾਂ ਨੇ ਕਿਹਾ ਵੀ ਅਸੀਂ ਬਾਹਰ ਚੱਕ ਕੇ ਸੁੱਟ ਦਾਂਗੇ, ਇੱਥੋਂ ਚੱਕ ਲਓ। ਇਹੋ ਜਿਹੀ ਗੁੰਡਾਗਰਦੀ, ਇਹ ਇਹੋ ਜਿਹੀ ਗੁੰਡਾਗਰਦੀ Bhagwant ਮਾਨ ਦੇ ਆਉਣ ਕਾਰਨ ਇਹ ਸੀਐਮ ਆ ਰਿਹਾ, ਉਹਦੇ ਕਾਰਨ ਸਾਰਾ ਕੁਝ ਹੋ ਰਿਹਾ।
ਕੀ ਕਾਰਨ ਕੀ ਕਾਰਨ ਹੈ, ਇਹ ਕਿਉਂ ਕੀਤਾ ਗਿਆ?
ਇਹ ਕਹਿੰਦਾ ਸੀ ਮੈਂ ਆਮ ਆਦਮੀ ਪਾਰਟੀ, ਆਮ ਬੰਦਾ, ਇਹ ਤਾਂ ਖਾਸ ਨਾਲੋਂ ਵੀ ਟੱਪ ਗਿਆ। ਪਹਿਲਾਂ ਵੀ ਸੀਐਮ
ਸਾਰੀਆਂ ਦੁਕਾਨਾਂ ਚਾਹੇ ਬੰਦ ਕਰ ਲਓ।
ਸਾਰਾ ਬਾਜ਼ਾਰ ਬੰਦ ਹੈ,
ਪਹਿਲਾਂ ਵੀ ਸਾਰੇ ਸੀਐਮ ਆਉਂਦੇ ਰਹੇ ਨੇਗੇ, ਇਹੋ ਜਿਹਾ ਕੰਮ ਕਦੇ ਹੋਇਆ ਨਹੀਂ, ਨਾ ਕਦੇ ਹੋਵੇ। ਜਿਹੜਾ ਕੁਝ ਅੱਜ ਹੋਇਆਗਾ ਉਹ ਕਦੇ ਵੀ ਨਹੀਂ ਕਿਸੇ ਸਰਕਾਰ ਦੇ ਵਿੱਚ ਨਹੀਂ ਹੋਇਆ। ਅਕਾਲੀ ਸਰਕਾਰ ਵੀ ਰਹੀ ਹੈ, ਲੋਕਾਂ ਦੇ ਜ਼ਬਰਦਸਤੀ ਮੰਨ ਕੇ ਸਮਾਨ ਚੱਕਿਆ ਗਿਆ, ਸਮਾਨ ਮੰਨ ਕੇ ਕਹਿੰਦੇ ਸੁੱਟ ਦਿਆਂਗੇ ਅਸੀਂ। ਪ੍ਰਸ਼ਾਸਨ ਨੇ ਇਹ ਗੱਲਾਂ ਕਹੀਆਂ, ਦੁਕਾਨਦਾਰਾਂ ਨੇ ਅੱਕ ਕੇ ਦੁਕਾਨਾਂ ਬੰਦ ਕੀਤੀਆਂ ਜੀ।
ਦੁਕਾਨਦਾਰ ਰੱਖ ਕੇ ਦੁਕਾਨਾਂ ਬੰਦ ਕਰਤੀਆਂ।